ਖੁਲਾ ਖੁਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar batth pigeons. ਤੇ ਜਿੱਦਾਂ ਕਿ ਜੀ ਸਭ ਨੂੰ ਪਤਾ ਸਿਆਲ ਦੇ ਮੌਸਮ ਸ਼ੁਰੂ ਹੋ ਗਏ ਆ। ਆਹ ਕਬੂਤਰ ਵੇਖ ਲਓ, ਤੁਹਾਨੂੰ ਛੱਤ ਵੀ ਵਿਖਾਉਂਦੇ ਆ। ਤੇ ਇਹ ਛੱਤ ਹੈਗੀ ਹੈ ਜੀ ਸਾਡੇ ਹਣੀ ਵੀਰ ਜੀ ਹੁਣਾਂ ਦੀ। ਤੇ ਬੜੇ ਚਿਰ ਬਾਅਦ ਅੱਜ ਹਣੀ ਵੀਰ ਕੋ ਆਏ ਆਪਾਂ ਸ਼ੌਂਕ ਕਰਨ। ਇਹ ਤੁਹਾਨੂੰ ਇਹਨਾਂ ਦੇ ਆਹ ਥੱਲੇ ਬਰੀਡਿੰਗ ਸੈਟਅਪ ਆ, ਇਹਦਾ ਵੀ ਸ਼ੌਂਕ ਕਰਾਵਾਂਗੇ। ਤੇ ਸਿਆਲ ਦੇ ਵਿੱਚ ਜਿਹੜਾ ਗਰਮ ਪਾਣੀ ਹੁਣ ਚੱਲਣ ਡਿਆ ਕਬੂਤਰਾਂ ਵਾਸਤੇ, ਸਾਂਭ ਸੰਭਾਲ, ਤੁਹਾਨੂੰ ਪਤਾ ਵੀ ਪਾਣੀ ਕਿੱਦਾਂ ਅੱਜ ਕੱਲ੍ਹ ਗਰਮ ਪਾਣੀ ਸ਼ੁਰੂ ਹੋ ਜਾਂਦੇ ਆ। ਤੇ ਹਣੀ ਵੀਰ ਨਾਲ ਗੱਲਬਾਤ ਆਪਾਂ ਕਰਦੇ ਆ ਪੂਰੀ, ਠੀਕ ਹੈ ਜੀ। ਤੇ ਆਓ ਜੀ ਆਪਾਂ ਲੈ ਚੱਲਦੇ ਹਾਂ ਹਣੀ ਵੀਰ ਕੋ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਹਣੀ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਬਹੁਤ ਵਧੀਆ।
ਹੋਰ ਸੁਣਾਓ, ਸ਼ੌਂਕ ਸ਼ਿਕਾਰ ਕਿੱਦਾਂ ਚੱਲ ਰਿਹਾ ਜੋ?
ਸ਼ੌਂਕ ਚੱਲਣ ਦਾ ਵਧੀਆ।
ਹਾਂ, ਮੌਸਮ ਚੇਂਜ ਹੋਏ ਹਣੀ ਵੀਰ ਜੀ ਥੋੜ੍ਹੇ ਜਿਹੇ,
ਮੌਸਮ ਬਹੁਤ ਬਦਲੀ ਜਾਂਦਾ ਵਾ, ਕਦੀ ਮੱਠਾ ਹੋ ਜਾਂਦਾ ਮੌਸਮ, ਕਦੀ ਠੰਡਾ ਹੋ ਜਾਂਦਾ ਵਾ।
ਆ ਥੋੜ੍ਹੀਆਂ ਧੁੱਪਾਂ ਤਿੱਖੀਆਂ ਜਿਹੀਆਂ ਹੈਗੀਆਂ ਤੇ
ਤੇ ਤਿੱਖੀ ਹੋ ਜਾਂਦੀ ਆ, ਉਹ ਕਬੂਤਰ ਬਿਮਾਰ ਹੋ ਜਾਂਦੇ ਇਹਦੇ ਨਾਲ ਹੀ, ਹਵਾ ਪੈ ਜਾਂਦੀ ਆ, ਵਾਇਰਸ ਬੜਾ ਚੱਲਣ ਦਾ ਅੱਜ ਕੱਲ੍ਹ।
ਹੂੰ ਹੂੰ ਹੂੰ
ਤੇ ਤਦੇ ਸੰਭਾਲ ਰੱਖੋ ਆਪਣੇ ਆਪਣੇ ਸਾਰੇ ਜਾਨਵਰਾਂ ਦੀ ਵਧੀਆ।
ਅੱਜ ਕੱਲ੍ਹ ਵੈਸੇ ਸਿਆਲ ਦੀ ਜਿਹੜੀ ਸਾਂਭ ਸੰਭਾਲ ਆ ਪਰਿੰਦਿਆਂ ਦੀ, ਤੇ ਕਈ ਮੈਂ ਵੇਖਿਆ ਵਾ ਵੀ ਨਵਾਉਂਦੇ ਵੀ ਆ ਪਰਿੰਦਿਆਂ ਨੂੰ ਸਿਆਲ ਦੇ ਵਿੱਚ, ਜਾਂ ਕੋਈ ਗਰਮ ਪਾਣੀ ਕੋਈ ਦਸ ਜਿਹੜਾ ਯੂਜ਼ ਕਰਦੇ ਤੁਸੀਂ?
ਨਵਾਓ ਆ ਨਵਾਓ, ਮੌਸਮ ਵੇਖ ਕੇ ਨਵਾਓ, ਚੰਗੀ ਧੁੱਪ ਧੁੱਪ ਲੱਗੀ ਹੋਵੇ ਜਾਂ ਫਿਰ ਜਿਹੜਾ ਸਾਰਾ ਦਿਨ ਰਹਿਣ, ਫੇਰ ਨਵਾਓ ਵਧੀਆ ਤਰੀਕੇ ਨਾਲ।
ਹੂੰ ਹੂੰ
ਹਰ ਕੋਈ ਮੌਸਮ 'ਚ ਨਹੀਂ ਨਵਾਏ ਜਾਂਦੇ ਕਬੂਤਰ, ਮੌਸਮ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ।
ਹੂੰ ਹੂੰ। ਤੇ ਗਰਮ ਪਾਣੀ ਕਿਹੜਾ ਯੂਸ ਨਵੇਂ ਖਿਡਾਰੀਆਂ ਵਾਸਤੇ ਚਾਹੀਦਾ ਵਾ?
ਗਰਮ ਪਾਣੀ ਉਹੀ ਆਪਣਾ ਬਣਾਈ ਦਾ ਜਿਹੜਾ ਲੌਂਗ ਹੋ ਗਏ, ਕਾਲੀ ਮਿਰਚਾਂ ਹੋ ਗਈਆਂ, ਪਿਆਜ਼ ਹੋ ਗਿਆ, ਅਦਰਕ ਪਾ ਲਿਆ ਵਿੱਚ ਆਪਣੇ, ਕਾਲੀ ਮਿਰਚਾਂ ਪਾ ਲਓ, ਲੌਂਗ ਹੋਰ ਪਾ ਲਓ ਤੇ ਛੁਹਾਰੇ ਪਾ ਲਓ ਆਪਣਾ।
ਹੂੰ ਕਿੰਨੀ ਕੁਆਂਟਿਟੀ 'ਚ ਮਤਲਬ ਇਹ ਚੀਜ਼ਾਂ ਲੈਣੀਆਂ ਆਪਾਂ?
ਇਹ ਤੁਸੀਂ ਪਤੀਲੇ ਭਰਨਾ, ਅੱਧਾ ਕੁ ਪਤੀਲਾ ਭਰ ਲੈਣਾ ਵੱਡਾ ਦੁੱਧ ਵਾਲਾ ਹੁੰਦਾ ਵਾ, ਉਹਨੂੰ ਪੰਦਰਾਂ ਵੀਹ
ਕਿੰਨੇ ਲੀ ਲੀਟਰ ਦੇ ਹਿਸਾਬ ਨਾਲ ਦੱਸ ਦਿਓ ਮਾੜਾ ਜਿਹਾ।
ਚਾਰ ਲੀਟਰ ਦੇ ਹਿਸਾਬ ਨਾਲ।
ਅੱਛਾ।
ਉਹਨੂੰ ਉਬਾਲੀ ਆ ਉਬਾਲੀ ਆ, ਜੋ ਦੋ ਢਾਈ ਲੀਟਰ ਲਾਏ ਤੇ ਬੰਦ ਕਰ ਦਿਓ ਉਹਨੂੰ, ਪਾਣੀ ਕੱਢ।
ਹੂੰ ਇਹ ਚੀਜ਼ਾਂ ਕਿੰਨੀਆਂ ਕਿੰਨੀਆਂ ਪਾਉਣੀਆਂ ਵਾ ਜਿਹੜੀਆਂ ਇਹ ਲੈਣੀਆਂ ਵਾ?
ਚੀਜ਼ਾਂ ਕੋਈ ਜ਼ਿਆਦਾ ਐਡਾ ਨਹੀਂ ਹੈਗਾ, ਦਸ ਦਸ ਵੀਹ ਵੀਹ ਸੌਦਾ ਲੱਗਣਾ ਬਸ, ਤੇ ਤੁਹਾਨੂੰ ਉਹ 'ਚ ਰਿਜ਼ਲਟ ਵਧੀਆ ਆ ਜਾਣਾ, ਸੋਹਣਾ ਮਿਲਦਾ ਰਿਜ਼ਲਟ, ਬਹੁਤ ਵਧੀਆ ਮਿਲਦਾ।
ਅੱਛਾ, ਵੀਹ ਵੀਹ ਰੁਪਏ ਦੀਆਂ ਚੀਜ਼ਾਂ। ਵਧੀਆ।
ਮੈਂ ਬਣਾਇਆ ਪਾਣੀ ਉਹ
ਤੁਹਾਨੂੰ ਪਾਣੀ ਵੀ ਵਿਖਾਉਂਦੇ ਆ ਜੀ, ਇਹ ਵਿਖਾਇਓ ਪਾਣੀ ਜਿਹੜਾ ਬਣਾਇਆ ਵਾ।
ਆਹ ਪਾਣੀ ਬਣਾਇਆ ਇੱਕ ਆਪਣਾ ਜਿਹੜਾ ਘਰ ਦਾ, ਉਹ ਵੀ ਇੱਕ ਬੋਤਲ
ਅੱਛਾ ਜੀ, ਲਓ ਜੀ, ਆਹ ਪਾਣੀ ਜਿਹੜਾ ਹਣੀ ਵੀਰ ਹੋਣਾ ਨੇ ਜਿਹੜਾ ਬਣਾਇਆ ਵਾ। ਤੇ ਇੱਕ ਅੱਛਾ ਇੱਕ ਆਹ ਬਣਾਇਆ ਵਾ, ਠੀਕ ਹੈ ਜੀ।
ਆਹ ਆਪਣਾ ਇੱਕ ਆਹ ਬਣਾਇਆ ਇੱਕ
ਤੇ ਇਹਦੇ ਵਿੱਚ ਮਤਲਬ ਜੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਪਾਈਆਂ ਹੋਈਆਂ?
ਦਾ, ਉਹ ਕਾਲੀ ਮਿਰਚ ਉੱਤੇ ਤੈਰਨ ਦੀਆਂ ਹਲੇ,
ਅੱਛਾ, ਕਾਲੀਆਂ ਮਿਰਚਾਂ, ਬਿਲਕੁਲ ਜੀ, ਆ ਕਾਲੀਆਂ ਮਿਰਚਾਂ।
ਬਾਕੀ ਆ ਵਿੱਚ ਸਾਰਾ ਮਟੀਰੀਅਲ ਹਿੱਲਣ ਆ, ਥੱਲੇ ਬੈਠਾ ਵੀ ਆ।
ਇਹ ਤੁਸੀਂ ਬਾਲ ਕੇ ਮਤਲਬ ਬਣਾਇਆ ਪਾਣੀ ਸਾਰਾ?
ਬਾਲ ਕੇ ਸਭ ਬਣਾਇਆ, ਆਪਣੇ ਹੱਥੀਂ ਬਣਾਇਆ ਮੈਂ ਪਾਣੀ।
ਅੱਛਾ ਜੀ, ਉਹ ਸੇਮ ਹੀ ਆ ਪਾਣੀ?
ਸੇਮ ਹੀ ਹੈਗਾ ਪਾਣੀ, ਸੇਮ ਹੀ, ਇੱਕੋ ਪਾਣੀ ਹੈ।
ਅੱਛਾ, ਤੇ ਇਹ ਕਿੰਨੇ ਲੀਟਰ 'ਚ ਕਿੰਨਾ ਪਾਉਣਾ ਵਾ ਤੇ ਕਿੰਨੇ ਦਿਨਾਂ ਬਾਅਦ ਪਾਉਣਾ?
ਇਹ ਦੋ ਲੀਟਰ 'ਚ ਦੋ ਦੋ ਢੱਕਣ ਰੋਜ਼ ਪਾ ਦਿਓ, ਜੋ ਸ਼ਾਮੀ ਦਾਣਾ ਪਾਉਣੀ ਪਾਉਣਾ ਤੇ ਪਾਣੀ ਥੋੜ੍ਹਾ ਕੋਸਾ ਜਿਹਾ ਹੋ ਜੇ ਤੇ ਵਧੀਆ ਵਾ।
ਕੋਸਾ ਪਾਣੀ ਮਤਲਬ?
ਕੋਸਾ ਮਾਨੇ ਜਿਵੇਂ ਕਿ ਗੀਜ਼ਰ ਦਾ ਹੋ ਗਿਆ, ਥੋੜ੍ਹਾ ਜਿਹਾ ਠੰਡਾ ਨਹੀਂ ਜਾਂ ਗਰਮ, ਤੇ ਪਾ ਦਿਓ ਇਹਨਾਂ ਨੂੰ, ਵਧੀਆ ਵਾ।
ਹੂੰ
ਮਤਲਬ ਕਿ ਅੰਦਰ ਪੋਟ ਵੀ ਚੱਲਦੀ ਰਹਿੰਦੀ, ਜਾਮ ਨਹੀਂ ਹੁੰਦੀ ਪੋਟ ਨਾਲ।
ਹੂੰ ਹੂੰ
ਠੰਡਾ ਪਾਣੀ ਪਾਓਗੇ, ਪਾਣੀ ਘੱਟ ਪੀਂਦੇ, ਦਾਣਿਆਂ ਜ਼ਿਆਦਾ ਖਾ ਪੈਂਦੇ, ਉਹ ਪੋਟ ਜਾਮ ਹੋ ਜਾਂਦੀ ਹੈ। ਉਹ ਕਬੂਤਰ ਗੁੱਛੀ ਮਾਰ ਕੇ ਬਹਿ ਜਾਂਦਾ ਵਾ ਤੇ ਫਾਇਦਾ ਨਹੀਂ ਉਹਦਾ ਕੋਈ। ਨਾਲ ਜ਼ਰੂਰ ਪਾਓ ਨਾਲ।
ਇਹ ਕਿ- ਇਹਦੇ ਕਿੰਨੇ ਕੁ ਫਾਇਦੇ ਜਿਹੜੇ ਪਾਣੀ ਦੇ?
ਇਹਦੇ ਬਹੁਤ ਫਾਇਦੇ ਆ, ਬਹੁਤ ਫਾਇਦੇ ਮੈਂ ਨਾ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਬਹੁਤ ਵਧੀਆ ਰਿਜ਼ਲਟ ਹੈਗਾ ਇਹਦਾ।
ਹੂੰ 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 ਆਹ ਢੱਕਣ 'ਚ ਆਓ ਮਾੜਾ ਜਿਹਾ ਵਿਖਾਓ ਪਾਣੀ ਦਾ ਕਲਰ ਕਿਹੜਾ ਵਾ ਇਹਦੇ ਵਿੱਚ ਮਾੜਾ ਜਿਹਾ। ਲਓ ਜੀ, ਤੁਹਾਨੂੰ ਆਹ ਢੱਕਣ 'ਚ ਪਾ ਕੇ ਵਿਖਾਉਣ ਡੇ ਆ ਜੀ ਆਹ ਆਪਣੇ ਹਣੀ ਭਾਈ ਹਣੀ। ਆਹ ਕਲਰ ਜੋ ਪਾਣੀ ਦਾ, ਠੀਕ ਆ, ਤੇ ਇਹਦਾ ਸਵਾਦ ਵੀ ਆਪਾਂ ਥੋੜ੍ਹਾ ਜਿਹਾ ਵੇਖ ਲੈਂਦੇ ਹਾਂ।
ਸਮੈਲ ਸੌਂਗ ਕੇ ਹਾਂ
ਠੀਕ ਹੈ, ਬਿਲਕੁਲ ਜੀ। ਇਹਦੇ ਵਿੱਚ ਜਿੱਦਾਂ ਅਦਰਕ ਦੀ ਲੌਂਗ ਲਾਂਗ ਪਏ ਹੋਏ ਸਾਰੇ ਵਿੱਚ ਚ।
ਲੌਂਗ ਦੀ ਉਹ ਜੋ ਮੈਂ ਦੱਸਿਆ ਉਹ ਸਭ ਪਾਇਆ ਵਿੱਚ।
ਅੱਛਾ,
ਬਹੁਤ ਵਧੀਆ ਰਿਜ਼ਲਟ ਇਹਦਾ ਮੈਂ ਨਾ ਕਬੂਤਰਾਂ ਵਾਸਤੇ ਖਾਸ ਕਰ।
ਕੋਈ ਰੇਸ਼ਾ ਰੂਸ਼ਾ ਤਾਂ ਨਹੀਂ ਪੈਂਦਾ ਪੋੜ ਪਾੜ ਜਾਂ?
ਨਾ ਨਾ, ਰੇਸ਼ਾ ਰੂਸ਼ਾ ਸਭ ਕੁਛ ਸਾਫ਼ ਕਰ ਦਿੰਦੀ, ਬਲਗਮ ਸਾਫ਼ ਕਰ ਦਿੰਦੀ ਹੈ।
ਹੂੰ ਹੂੰ
ਵਿੱਚੋਂ ਥੋਮ ਪਾਇਆ ਨਾ, ਥੋਮ ਨੇ ਬਹੁਤ ਵਧੀਆ ਅੰਦਰ ਠੰਡਾਪਨ ਕਰ ਦੇਣਾ ਵਧੀਆ ਸਹੀ ਤਰੀਕੇ ਨਾਲ।
ਪਰ ਥੋਮ ਤੇ ਅ, ਕਈ ਬੰਦੇ ਚੀਜ਼ਾਂ ਹੋਰ ਪਾਉਂਦੇ ਆ ਤੇ ਬਾਸ਼ਨਾ ਵਾਸਤੇ ਥੋਮ ਪਾ ਦਿੰਦੇ ਆ।
ਥੋਮ ਪਾਉਣਾ ਚਾਹੀਦਾ, ਅੰਦਰ ਗਰਮੈਸ਼ ਰਹਿੰਦੀ ਕਬੂਤਰ ਦੇ ਅੰਦਰ ਤੇ ਬਲਗਮ ਨਹੀਂ ਰਹਿੰਦੀ, ਸਾਫ਼ ਰਹਿੰਦਾ ਕਬੂਤਰ।
ਇਹ ਕਿੰਨੇ ਚਿਰ ਤੋਂ ਤੁਸੀਂ ਇਹ ਪਾਣੀ ਵਰਤ ਰਹੇ ਜੀ?
ਇਹਨੂੰ ਵਰਤਦਾ ਦਸ ਸਾਲ ਹੋ ਗਿਆ ਇਹਨੂੰ, ਇਹੀ ਪਾਣੀ ਨੂੰ। ਹਾਂ ਤਾਂ ਕੋਈ ਨਹੀਂ ਅੱਜ ਤੱਕ ਕੋਈ ਨੁਕਸਾਨ ਆਇਆ, ਫਾਇਦਾ ਹੀ ਆਇਆ ਸੋ।
ਅੱਛਾ,
ਬੱਚੇ ਵੀ ਨੀ ਨੇ ਪਲੇ, ਬਹੁਤ ਸੋਹਣੇ ਬੱਚੇ ਪਲਦੇ, ਪੂਰੇ ਪੌੜ ਬੱਚੇ ਪਲਦੇ ਨੇ।
ਕੋਈ ਦਿੱਕਤ ਨਹੀਂ? ਅੱਛਾ
ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਉਹੋ ਜਿਹੀ ਨਹੀਂ ਗੱਲ।
ਅੱਛਾ, ਤੇ ਬੱਚਿਆਂ ਨੂੰ ਜਿਹੜਾ ਮ- ਤੁਸੀਂ ਕਹਿੰਦੇ ਕਬੂਤਰ ਦਾਣਾ ਮਤਲਬ ਘੱਟ ਖਾਂਦੇ ਆ, ਠੀਕ ਆ, ਤੇ ਸਿਆਲ ਦੇ ਵਿੱਚ ਹੁਣ ਬੱਚੇ ਕਢਾਉਣ ਦਾ ਟਾਈਮ ਜਾਇਜ਼ ਹੈ ਜਾਂ ਨਹੀਂ ਹੈ ਜੀ?
ਇਹ ਜਿਹੜਾ ਦਸੰਬਰ ਦਾ ਮਹੀਨਾ, ਇਹਦੇ ਆਹ ਮਹੀਨੇ ਦੇ ਬੱਚੇ ਕੋਈ ਜੇ ਪਲ ਜੇ ਪਲ ਜੇ, ਠੀਕ ਹੈ।
ਹੂੰ ਹੂੰ
ਨਵੰਬਰ ਦੇ ਮਹੀਨੇ ਬੱਚਾ ਪਲਾ ਲੇ, ਅਕਤੂਬਰ ਦੇ ਮਹੀਨੇ ਬੱਚਾ ਪਵਾ ਲੇ, ਬਹੁਤ ਵਧੀਆ ਪੌੜ ਪਲਦਾ ਬੱਚਾ, ਉਹਦੀ ਬਹੁਤ ਵਧੀਆ ਗਰੋਥ ਹੁੰਦੀ, ਉਹ ਬਹੁਤ ਸੋਹਣਾ ਪਲਦਾ।
ਹੂੰ ਹੁਣ ਜੇ ਕੋਈ ਬੱਚੇ ਪਲਾਏਗਾ ਤੇ ਗਰੋਥ 'ਚ ਫਰਕ ਆਏਗਾ?
ਫਰਕ ਆਏਗਾ, ਠੰਡ ਮਹਿਸੂਸ ਕਰਦਾ ਕਬੂਤਰ। ਕਬੂਤਰ ਤੇ ਘੱਟ ਕਰਦਾ ਵਾ, ਚਲੋ ਖੰਭ ਖੁੰਭ ਆਏ ਹੁੰਦੇ ਆ, ਬੱਚੇ ਦੇ ਖੰਭ ਨਹੀਂ ਆਏ ਹੁੰਦੇ।
ਹੂੰ
ਉਹ ਬੱਚਾ ਬਦੋ ਬਦੀ ਠੰਡਾ ਹੋ ਜਾਂਦਾ ਵਾ, ਠੰਡਾ ਐਂ ਸਰੀਰ ਪੈ ਜਾਂਦਾ। ਜਦੋਂ ਮਰਦਾ ਨਾ, ਉਹ ਗੌਰ ਕਰਿਓ, ਉਦੋਂ ਬਹੁਤ ਮ- ਛੇਤੀ ਮਰਦਾ ਵਾ ਬੱਚਾ।
ਹੂੰ ਹੂੰ ਹੂੰ
ਛੋਟਾ ਹੀ ਮਰ ਜਾਂਦਾ, ਜਦੋਂ ਐਡਾ ਐਡਾ ਬੱਚਾ ਹੁੰਦਾ ਉਹ ਮਰ ਜਾਂਦਾ ਉਦੋਂ ਹੀ।
ਵੀ ਤੁਹਾਡੇ ਹਿਸਾਬ ਨਾਲ ਵੀ ਇਹ ਅ, ਉੱਡਣ ਵਾਲਿਆਂ ਨੂੰ ਵੀ ਪਾਓ ਤੇ ਬੱਚਿਆਂ ਵਾਲਿਆਂ ਨੂੰ ਵੀ ਪਾਓ।
ਬੱਚਿਆਂ ਨੂੰ ਸਾਰਿਆਂ ਨੂੰ ਪਾਓ ਜਿਹੜੇ ਤੁਹਾਡੇ ਜਾਨਵਰ ਆ, ਤੇ ਬਾਹਰਲਾ ਜਾਨਵਰ ਨਾ ਵਿੱਚ ਵਾੜੋ ਲੈ ਕੇ।
ਬਾਹਰਲੇ ਤੋਂ ਮੁਰਾਦ ਮ-
ਕਿਸੇ ਦਾ ਫੜ ਲਿਆ ਕਿਸੇ ਦਾ, ਜਿਹੜੇ ਕਹਿੰਦੇ ਆਪਣਾ ਚਿੜੀ ਮਾਰੀ ਗੱਲ ਹੀ, ਉਹ ਚੀਜ਼ ਨਾ ਕਰੋ, ਉਹ
ਅੱਛਾ। ਹੂੰ ਹੂੰ ਵੀ ਬਾਹਰ ਦਾ ਕਬੂਤਰ ਕੋਈ ਐਂਟਰ ਨਾ ਕਰੋ।
ਨਾ ਕਰੋ, ਕਿਉਂਕਿ ਵਾਇਰਸ ਬਹੁਤ ਚੱਲਣ ਦਾ ਲੋਕਾਂ ਦੇ।
ਹੂੰ ਤੇ ਇਦਾਂ ਜਿੱਦਾਂ ਹੁਣ ਕਈ ਆ ਕਬੂਤਰ ਗਜਾਉਂਦੇ ਆ, ਨਵੇਂ ਛੱਡਦੇ ਆ, ਤੇ ਉਹਨੂੰ ਫਿਰ ਜੇ ਤੇ
ਨਹੀਂ ਡਾਓ, ਆਪਣੇ ਡਾਓ।
ਹੂੰ ਹੂੰ
ਲੋਕਾਂ ਜਿਹੜੇ ਕਬੂਤਰ ਵਾਲੋ ਬਹੁਤ ਧਿਆਨ ਨਾਲ ਸਮਝਣਾ ਰੱਖੋ ਅੰਦਰ।
ਹੂੰ
ਜੇ ਤੁਹਾਨੂੰ ਡੋਟ ਹੁੰਦਾ ਕਬੂਤਰ, ਉਹਨੂੰ ਸਾਈਡ ਤੇ ਕਰ ਦਿਓ ਕਬੂਤਰ ਨੂੰ, ਤੇ ਬਹੁਤਾ ਡੋਟ ਦਾ ਤੇ ਛੱਡ ਦਿਓ ਉਹਨੂੰ ਫਿਰ।
ਹੂੰ ਹੂੰ ਅੱਛਾ, ਜਿੱਦਾਂ ਕੋਈ ਨਵੇਂ ਪ੍ਰੋਡਕਟ ਵੀ ਅੱਜ ਕੱਲ੍ਹ ਆਏ ਹੋਏ ਆ, ਤੁਸੀਂ ਕੋਈ ਵਰਤਦੇ ਇੰਗਲਿਸ਼?
ਪ੍ਰੋਡਕਟ ਤਾਂ ਬਹੁਤ ਆ, ਮੈਡੀਸਿਨ ਬਹੁਤ ਚੱਲਦੀ ਪਈ ਅੱਜ ਕੱਲ੍ਹ ਤੇ।
ਹੂੰ ਹੂੰ
ਸਾਡੇ ਤਾਂ ਇੱਕੋ ਸ਼ਰਤ ਹੈਗੀ, ਹੁਣ ਵੀ ਮੈਂ ਲੈ ਗਿਆ, ਤੇ ਪੋਟਾਸ਼ੀਅਮ ਜ਼ਰੂਰ ਪਾਈ ਦੀ ਇੱਕ ਪਾਣੀ 'ਚ।
ਵਿਖਾਇਓ ਕਿਹੜੀ ਪੋਟਾਸ਼ੀਅਮ ਆ।
ਹੁਣ ਮੈਂ ਡੱਬੀ ਲੈ ਗਿਆ, ਆਹ ਡੱਬੀ ਹੈ।
ਹੂੰ ਹੂੰ ਲਓ ਜੀ, ਆਹ ਡੱਬੀ ਜੋ। ਅੱਛਾ ਜੀ,
ਇਹਨਾਂ ਬਿਮਾਰੀ ਨਹੀਂ ਪੈਂਦੀ, ਨਾ ਕੀੜੇ ਛੇਤੀ ਪੈਂਦੇ ਕਬੂਤਰ ਨੂੰ,
ਆ ਵੇਖ ਲਓ ਜੀ, ਸਕਰੀਨਸ਼ਾਟ ਲੈ ਲਿਓ ਇਹਦਾ। ਅੱਛਾ, ਇਹਦੇ ਨਾਲ ਕੀੜੇ ਵੀ ਨਹੀਂ ਛੇਤੀ ਪੈਂਦੇ?
ਕੀੜੇ ਨਹੀਂ ਪੈਂਦੇ।
ਹੂੰ ਹੂੰ
ਕਈ ਇਹ ਵੱਡੇ ਸੀਨੀਅਰ ਜਾਣਦੇ ਇਹਨੂੰ, ਆਹ ਚੀਜ਼ ਨੂੰ ਨਵਾਉਂਦੇ ਵੀ ਇਹ ਚੀਜ਼ ਨਾਲ, ਜੂਆਂ ਜਾਵਾਂ ਮਰ ਜਾਂਦੀ ਇਹਨਾਂ, ਬਹੁਤ ਫਾਇਦਾ ਹੈਗਾ ਆਹ ਚੀਜ਼ ਦਾ ਸਭ।
ਅੱਛਾ, ਲਓ ਜੀ, ਆਹ ਚੀਜ਼ ਵੇਖ ਲਿਓ।
ਇਹਨੂੰ ਕਈ ਪੋਟਾਸ਼ੀਅਮ ਕਹਿੰਦੇ, ਕਈ ਖੂਹ ਵਾਲੀ ਦਵਾਈ ਕਹਿੰਦੇ ਕੋਈ।
ਹੂੰ, ਇੱਕ ਮਿੰਟ, ਸਕਰੀਨਸ਼ਾਟ ਭਾਈ ਲੈ ਲਿਓ ਸਾਰੇ ਜਾਣੇ। ਇਹ ਹਣੀ ਵੀਰ ਜੀ, ਜਿਹੜੀਆਂ ਚੀਜ਼ਾਂ ਗਰਮ ਪਾਣੀ ਜਿਹੜੀਆਂ ਵਾ ਦੱਸੀਆਂ ਤੁਸੀਂ, ਇਹ ਹਫਤੇ ਦੇ ਵਿੱਚ ਕਿੰਨੀ ਵਾਰੀ ਪਾਉਣੀਆਂ ਚਾਹੀਦੀਆਂ ਵਾ ਜਾਂ ਰੋਜ਼ਾਨਾ ਪਾਉਣੀਆਂ ਚਾਹੀਦੀਆਂ?
ਰੋਜ਼ਾਨਾ ਵੀ ਪਾ ਸਕਦੇ, ਰੋਜ਼ਾਨਾ ਪਾ ਲਓ, ਜੇ ਵਿੱਚ ਦੋ ਤਿੰਨ ਦਿਨ ਆ ਗਿਆ ਤੇ ਪਾਉਣ ਨਾ ਗਿਆ ਤੇ ਪਾ ਲਓ।
ਹੂੰ ਇਹ ਨਵੇਂ ਖਿਡਾਰੀਆਂ ਵਾਸਤੇ ਦੱਸ ਦਿਓ ਵੀ ਜਿਹੜੀ ਇਹ ਚੀਜ਼ ਆ ਲੀਟਰ ਦੇ ਹਿਸਾਬ ਨਾਲ ਇੱਕ ਲੀਟਰ 'ਚ ਕਿੰਨੀ ਪਾਉਣੀ ਚਾਹੀਦੀ ਆ ਇਹ ਪਾਣੀ ਜਿਹੜਾ?
ਇੱਕ ਲੀਟਰ 'ਚ ਦੋ ਢੱਕਣ ਪਾ ਲਓ ਬਸ, ਦੋ ਢੱਕਣ ਪਾ ਲਓ।
ਦੋ ਢੱਕਣ। ਠੀਕ ਆ।
ਇਹਦਾ ਫਾਇਦਾ ਹੀ ਹੈ, ਨੁਕਸਾਨ ਨਹੀਂ ਕੋਈ।
ਹੂੰ ਹੂੰ
ਇਹ ਚੀਜ਼ ਦਾ ਫਾਇਦਾ ਹੀ, ਜਿੰਨਾ ਮਰਜ਼ੀ ਦੇਸੀ ਇਲਾਜ ਆ, ਨਾ ਮੈਡੀਸਨ ਪਈ ਨਾ ਕੁਛ ਪਿਆ ਇਹ 'ਚ, ਦੇਸੀ ਇਲਾਜ ਆ, ਨਾ ਇਹਨੇ ਖਰਾਬ ਹੋਣਾ ਨਾ ਕੁਛ ਹੋਣਾ, ਸਭ ਕੁਛ ਦੇਸੀ ਅੰਦਰੋਂ ਕਬੂਤਰਾਂ ਵਾਸਤੇ।
ਹੂੰ ਸਾਰਾ ਕੁਝ ਦੇ। ਹੂੰ ਇਹਦੇ ਨਾਲ ਫਿਰ ਕੀ ਕਿੰਨਾ ਚਿਰ ਲੰਘ ਜੂ ਆਹ ਪਾਣੀ ਦੇ ਨਾਲ?
ਆਹ ਪਾਣੀ ਇਹਨਾਂ ਦੇ ਲੰਘ ਜਾਣੇ ਪੰਦਰਾਂ ਕੁ ਦਿਨ ਲੰਘ ਜਾਣੇ, ਲੰਘ ਜਾਣੇ ਲਗਾਤਾਰ ਪਾਵਾਂਗੇ,
ਅੱਛਾ, ਪੰਦਰਾਂ ਦਿਨ ਲੰਘ ਜਾਣੇ ਇਹਦੇ ਨਾਲ। ਠੀਕ ਆ। ਕੋਈ ਰੇਸ਼ਾ ਰੂਸ਼ਾ ਕੋਈ
ਬਿਲਕੁਲ ਐਂ ਸਾਫ਼ ਕਰ ਦੇਣਾ ਅੰਦਰੋਂ ਕਬੂਤਰ।
ਤੇ ਜਿੱਦਾਂ ਅੱਜ ਅੱਖਾਂ ਉੱਖਾਂ ਖਰਾਬ ਹੁੰਦੀਆਂ ਉਹਦੇ ਵਾਸਤੇ ਕੋਈ?
ਅੱਖਾਂ ਉਹ ਬੱਚਿਆਂ ਵਾਸਤੇ ਖਰਾਬ ਹੁੰਦੇ, ਇੱਕ ਹਰੀ ਟਿਊਬ ਹੁੰਦੀ, ਉਹ ਸਭ ਨੂੰ ਪਤਾ, ਹਰੀ ਟਿਊਬ ਜਿਹੜੀ ਚੱਲਦੀ ਪਈ ਲੰਮੀ ਜਿਹੀ, ਜਿਹੜੀ ਮੱਝਾਂ ਦੇ ਥੰਮਾਂ 'ਤੇ ਲੱਗਦੀ ਹੈ, ਉਹ ਚੀਜ਼ ਅੱਖਾਂ 'ਤੇ ਪਾਓ, ਬਹੁਤ ਵਧੀਆ ਉਹ ਟਿਊਬ, ਬਹੁਤ ਵਧੀਆ, ਬਹੁਤ ਰਿਜ਼ਲਟ ਵਧੀਆ ਦਿੰਦੀ ਉਹ ਚੀਜ਼।
ਅੱਛਾ। ਹਾਂ। ਅੱਛਾ, ਉਹ ਵੀ ਵਧੀਆ ਵਾ ਟਿਊਬ। ਤੇ ਜੇ ਕਿਸੇ ਨੇ ਅੰਦਰੋਂ ਕੀੜੇ ਮਾਰਨੇ ਹੋਣ ਕਬੂਤਰਾਂ ਦੇ, ਠੀਕ ਆ, ਡੀਵਰਮਿੰਗ ਕਰਨੀ ਹੋਵੇ ਤੇ?
ਉਹ ਕੀੜਿਆਂ ਵਾਲੀ ਦਵਾਈ ਮੈਂ ਰੱਖੀ, ਡੀਵਰਮਿੰਗ ਕਰਨੀ ਰੱਖੀ ਮੈਂ ਕਿਹਾ, ਮਹੀਨੇ ਬਾਅਦ ਕਰਦੀ ਦੀ ਕਬੂਤਰਾਂ ਨੂੰ, ਤੇ ਬਹੁਤ ਵਧੀਆ ਮਹੀਨੇ ਬਾਅਦ ਹੀ ਕਰਦੀ ਦੀ ਦੋ ਕੁ ਟੱਕ।
ਅੱਛਾ, ਮਹੀਨੇ ਬਾਅਦ ਹੀ? ਪਰ ਕਈ ਤੇ ਤਿੰਨ ਮਹੀਨੇ ਵੀ ਲੈ।
ਨਹੀਂ ਨਹੀਂ ਜ਼ਿਆਦਾ ਨਹੀਂ, ਦੋ ਜੋ ਬੱਚੇ ਆ ਨਾ, ਬੱਚੇ ਜਿਉਂ ਜਿਉਂ ਨਵੇਂ ਨਵੇਂ ਪਲਦੇ, ਕਿਉਂਕਿ ਵਾਇਰਸ ਆਉਂਦਾ ਹੁੰਦਾ, ਡੋਟ ਹੁੰਦਾ ਵਾ, ਨਵਾਂ ਨਵਾਂ ਪਰਿੰਦਾ ਵਿੱਚ ਆਉਣਾ, ਕਬੂਤਰਾਂ ਵਿੱਚ ਆਉਣਾ, ਤੇ ਉਹ ਫਿਰ ਕਰਦੀ ਦੀ, ਇਸ ਕਰਕੇ ਕਰਦੀ ਦੀ ਜ਼ਿਆਦਾ ਟਾਈਮ ਨਹੀਂ ਪਾਈਦਾ।
ਹੂੰ ਹੂੰ ਅੱਛਾ ਜੀ, ਠੀਕ।
ਜ਼ਿਆਦਾ ਟਾਈਮ ਪਾਵਾਂਗੇ ਤਾਂ ਫਿਰ ਲਕਵਾ ਹੁੰਦਾ ਵਾ।
ਉਹ ਹੈਗੀ ਤੁਹਾਡੇ ਕੋਈ ਉਹਦਾ ਵਿਖਾ ਦਿਓ ਜੀ।
ਹੈਗੀ ਹੈਗੀ ਮੈਂ ਵਿਖਾਉਣਾ
ਹਣੀ ਵੀਰ ਜੀ ਹੁਣੀ ਜਾ ਰਹੇ, ਤੁਹਾਨੂੰ ਵਿਖਾਉਂਦੇ ਆ ਜਿਹਦੇ ਨਾਲ ਡੀਵਰਮਿੰਗ ਕਰਦੇ ਆ ਪਰਿੰਦਿਆਂ ਦੀ।
ਅੱਛਾ ਹਣੀ ਭਾਜੀ, ਇਹਦੇ ਨਾਲ ਕੀੜੇ ਮਾਰਦੇ?
ਇਹਨਾਂ ਕੀੜੇ ਮਾਰੇ, ਸਪੈਸ਼ਲ ਦਵਾਈ ਕੀੜਿਆਂ ਵਾਸਤੇ।
ਅੱਛਾ ਜੀ, ਇਹ ਲਿਕੁਇਡ ਆ ਜਾਂ ਗੋਲੀ ਆ? ਕੱਢ ਕੇ ਵਿਖਾਇਓ।
ਇਹ ਲਿਕੁਇਡ ਲਿਕੁਇਡ ਹੈਗੀ ਹੈ।
ਅੱਛਾ ਜੀ, ਲਿਕੁਇਡ ਆ।
ਕਈ ਗੋਲੀ ਪਾਉਂਦੇ, ਕਦੀ ਕੋਈ ਲਿਕੁਇਡ ਪਾਉਂਦੇ, ਅਸੀਂ ਤੇ ਆਹ ਲਿਕੁਇਡ ਪਾਉਂਦੇ, ਸਿੱਧੀ ਗੱਲ ਜਿਹੜੀ।
ਲਓ ਜੀ, ਆ ਲਿਕੁਇਡ ਮੈਡੀਸਿਨ ਜੋ ਆ। ਠੀਕ ਹੈ ਜੀ, ਆ ਵੇਖ ਲਓ, ਆਹ ਕਲਰ ਜੋ।
ਹਾਂਜੀ।
ਠੀਕ ਹੈ ਜੀ। ਤੇ ਹਣੀ ਵੀਰ ਜੀ, ਇਹ ਜਿਹੜੀ ਡੀਵਰਮਿੰਗ ਆ, ਮਤਲਬ ਦਵਾਈ ਕਿੰਨੀ ਪਾਉਣੀ ਆ ਤੇ ਕਿੱਦਾਂ ਪਾਉਣੀ ਆ ਇਹ?
ਇਹ ਦੋ ਲੀਟਰ ਪਾਣੀ 'ਚ ਪਾ ਦਿਓ ਤੁਸੀਂ, ਦੋ ਢੱਕਣ ਪਾ ਦਿਓ ਸੌ ਕਬੂਤਰਾਂ ਵਾਸਤੇ।
ਦੋ ਸੌ ਕਬੂਤਰਾਂ ਵਾਸਤੇ?
ਹਾਂਜੀ, ਤੇ ਪੰਜਾਹ ਕਬੂਤਰਾਂ ਵਾਸਤੇ ਇੱਕ ਢੱਕਣ ਬਹੁਤ ਆ। ਇਹ ਬਹੁਤ ਤੇਜ਼ ਦਵਾਈ ਹੈਗੀ ਹੈ। ਇਹ ਨੋਰਮਲ ਨਹੀਂ ਹੈਗੀ, ਬਹੁਤ ਤੇਜ਼ ਦਵਾਈ ਹੈ ਇਹ।
ਅੱਛਾ, ਠੀਕ ਆ।
ਇਹ ਬਹੁਤ ਪੁਰਾਣੀ ਚੱਲਦੀ ਆ।
ਇਹ ਆਮ ਮੈਡੀਸਿਨ ਤੋਂ ਮਿਲ ਜਾਂਦੀ ਆ?
ਆਮ ਨਹੀਂ ਮਿਲਣੀ ਇਹ ਤੁਹਾਨੂੰ, ਡੰਗਰਾਂ ਦੀ ਦੁਕਾਨ ਤੋਂ ਮਿਲਣੀ ਕੋਈ।
ਅੱਛਾ, ਡੰਗਰਾਂ ਵਾਲੀ। ਤੁਸੀਂ ਕਿੱਥੋਂ ਲਿਆਂਦੀ ਹੈ ਆਪਣੇ?
ਇਹ ਤੁਹਾਡੇ ਲਾਗੇ ਸ਼ੋਪ ਹੈਗੀ, ਡੰਗਰਾਂ ਦਾ ਡਾਕਟਰ ਹੈਗਾ ਵਾ, ਉਹਦੇ ਕੋਲ ਲਈ ਅਸੀਂ ਤੇ।
ਅੱਛ ਅੱਛਾ, ਉਹਦੇ ਕੋਲ ਲਈ ਆ।
ਹਾਂਜੀ।
ਠੀਕ ਹੈ, ਠੀਕ ਆ।
ਉਹ ਤਾਂ ਦੂਜੀ ਗੋਲੀ ਹੁੰਦੀ ਡੋਂਟੋ ਪਲੱਸ, ਉਹ ਨਹੀਂ ਵਰਤੀ ਦੀ।
ਅੱਛਾ, ਡੋਂਟੋ ਪਲੱਸ ਨਹੀਂ ਵਰਤਦੇ?
ਨਾ ਨਾ, ਉਹ ਨਹੀਂ ਵਰਤੀ ਦੀ, ਇਹੀ ਵਰਤੀ ਦੇ ਲਿਕੁਇਡ ਹੀ ਅਸੀਂ।
ਲਓ ਜੀ, ਆ ਤੁਹਾਨੂੰ ਨਵੀਂ ਚੀਜ਼ ਵਿਖਾਉਂਦੇ ਆ, ਅੱਜ ਤੱਕ ਕਿਸੇ ਨੇ ਵਿਖਾਈ ਨਹੀਂ ਹੋਊਗੀ ਤੁਹਾਨੂੰ। ਜ਼ਿਆਦਾਤਰ ਡੋਂਟਰ ਪਲੱਸ ਨਾਲ ਹੀ ਕਰਦੇ ਆ, ਜਿਹੜੀ ਆ ਡੀਵਰਮਿੰਗ ਕਰਦੇ ਆ। ਠੀਕ ਹੈ ਜੀ, ਆ ਤੁਹਾਨੂੰ ਨਵੀਂ ਚੀਜ਼ ਜਿਹੜੀ ਆ ਆਪਾਂ ਵਿਖਾਉਣ ਲੱਗੇ ਆ ਸਾਡੇ ਚੈਨਲ ਤੇ, ਅੱਜ ਤੱਕ ਕਿਸੇ ਨੇ ਨਹੀਂ ਵਿਖਾਈ ਹੋਊਗੀ। ਤੇ ਆਹ ਭਾਈ ਸਕਰੀਨਸ਼ਾਟ ਲੈ ਲਿਓ, ਆ ਵੇਖ ਲਿਓ, ਆਹ ਦਵਾਈ ਦਾ ਨਾਂ ਜੋ, ਠੀਕ ਆ। ਇਹ ਆਹ ਵੇਖ ਲਓ, ਆਹ ਲਿਖਿਆ। ਠੀਕ ਹੈ ਜੀ, ਇਹ ਤੁਹਾਨੂੰ ਪ੍ਰੋਵਾਈਡ ਹੋਊਗੀ ਜਿਹੜੇ ਡੰਗਰਾਂ ਦੀ ਮੈਡੀਸਿਨ ਜਿਹੜੇ ਦਿੰਦੇ ਆ, ਉਹਨਾਂ ਕੋਲ ਪ੍ਰੋਵਾਈਡ ਹੋਏਗੀ। ਠੀਕ ਆ, ਆਮ ਮੈਡੀਕਲ ਸ਼ੋਪ ਤੋਂ ਤੁਹਾਨੂੰ ਮੁਸ਼ਕਲ ਹੀ ਆ ਵੀ ਇਹ ਮਿਲੇ। ਠੀਕ ਹੈ ਜੀ, ਆਹ ਨਾਂ ਜੋ ਇਹਦਾ, ਸਕਰੀਨਸ਼ਾਟ ਲੈ ਲਿਓ ਮੇਰੇ ਭਰਾ। ਤੇ ਜ਼ਿਆਦਾਤਰ ਤੇ ਡਾਊਂਟਰ ਪਲੱਸ ਹੀ ਵਰਤਦੇ ਆ। ਆਹ ਚੀਜ਼ ਨਵੀਂ ਜਿਹੜੀ ਆ ਆਈ ਆ, ਇਹਦੇ ਨਾਲ ਹਣੀ ਭਾਈ ਹੁਣੀ ਕਰਦੇ ਆ। ਤੇ ਪੰਜਾਹ ਕਬੂਤਰਾਂ ਨੂੰ ਇੱਕ ਢੱਕਣ ਹਣੀ ਵੀਰ ਜੀ?
ਪੰਜਾਹ ਕਬੂਤਰਾਂ ਨੂੰ ਇੱਕ ਢੱਕਣ, ਸੌ ਨੂੰ ਦੋ ਢੱਕਣ।
ਤੇ ਜਾਣੀ ਕਿ ਜੇ ਫਿਰ ਕਿਸੇ ਕੋਲ ਕੋਈ ਵੀ ਵੀਹ ਪੰਜੀ ਕਬੂਤਰ ਆ ਇਹਦੇ,
ਵੀਹ ਪੰਜੀ ਕਬੂਤਰ ਹੋਣ ਫਿਰ ਥੋ- ਦੋ ਘਟਾ ਦਿਓ ਇਹਨੂੰ, ਹੋਰ ਘਟਾ ਦਿਓ ਇਹਦੀ।
ਹੋਰ ਡੋਜ਼ ਘਟਾ ਦੇ ਬੰਦਾ ਹਨਾ ਉਹਦੇ ਨਾਲ,
ਹਾਂਜੀ ਹਾਂਜੀ, ਅੱਧਾ ਢੱਕਣ ਮ- ਕਰ ਹੈਗਾ ਪੂਰਾ ਤੇ ਉਹ ਤੋਂ ਹੋਰ ਅੱਧਾ ਕਰ ਦਿਓ ਢੱਕਣ।
ਹੋਰ ਉਹਦਾ ਕਰ ਦੋ। ਅੱਛਾ, ਤੇ ਮਲੱਪ ਜਿਹੜੇ ਐ ਨਿਕਲਦੀਆਂ ਬਾਹਰ
ਮਲਾਪਾ ਐ ਨਿਕਲ ਜਾਂਦਾ ਅੰਦਰੋਂ, ਸਾਫ਼ ਹੋ ਜਾਂਦਾ ਕਬੂਤਰ, ਮੈਂ ਨਾ ਕਵਰਿੰਗ ਹੋ ਜਾਂਦਾ ਬਹੁਤ ਵਧੀਆ ਬਾਇਆ ਕਬੂਤਰ ਅੰਦਰ।
ਐ ਪੂਰੇ ਕਲੀਅਰ। ਅੱਛਾ,
ਦਾਣਾ ਪਾਣੀ ਉਹਨੂੰ ਬਾਅਦ ਚ ਪਾਓ, ਕਬੂਤਰ ਵੇਖੋ ਮੈਂ ਨਾ ਠਾਪਾ ਮਾਰ ਦੇ, ਦੋ ਦਿਨ ਬਾਅਦ ਹੀ ਤੁਹਾਨੂੰ ਕਬੂਤਰ ਦਾ ਪਤਾ ਲੱਗ ਜਾਣਾ ਰਿਜ਼ਲਟ ਦਾ।
ਤੇ ਇਹਦੇ ਡੀਵਰਮਿੰਗ ਕਰਨ ਤੋਂ ਬਾਅਦ ਕੋਈ ਇਹਨਾਂ ਨੂੰ ਤਾਕਤ ਵਾਲੀ ਚੀਜ਼ ਦੇਣੀ ਆ ਜਾਂ ਕੈਲਸ਼ੀਅਮ ਕੋਈ ਹੋਰ?
ਭੋਰੇ ਪਾਓ, ਭੋਰੇ ਪਾਓ ਇਹਨਾਂ ਨੂੰ ਬਸ, ਜਿੰਨੇ ਵੱਧ ਤੋਂ ਵੱਧ ਭੋਰੇ ਪਾਓ ਪਾ ਸਕਦੇ ਪਾਓ, ਤੇ ਦਾਣਾ ਮਿਕਸ ਪਾਓ ਜਿਹੜਾ ਲੈਂਦੇ ਆਪਾਂ ਆਪਣਾ।
ਅੱਛਾ, ਹੋਰ ਕੋਈ? ਹੂੰ ਹੂੰ ਤੇ ਜਿਹੜੇ ਪਰਿੰਦੇ ਮਤਲਬ ਹੱਡੀ ਕੱਢ ਲੈਂਦੇ ਆ, ਤੇ ਉਹਨਾਂ ਵਾਸਤੇ ਫਿਰ ਕੀੜੇ ਕੂੜੇ ਜਿਹੜੇ ਆ ਇਹਦੇ ਨਾਲ ਨਿਕਲ ਆਉਂਦੇ ਪੂਰੇ।
ਹੁਣ ਤਾਂ ਵੈਸੇ ਅੱਜ ਕੱਲ੍ਹ ਜਿਹੜਾ ਬਾਜਰਾ ਚੱਲਣਾ ਜ਼ਿਆਦਾ, ਆਹ ਥੋੜ੍ਹੀ ਦੇ ਦਿਓ ਉਹਨੂੰ ਬਾਅਦ, ਜੇ ਦਾਣਾ ਖਾਂਦਾ ਹੋਵੇ, ਜੇ ਨਹੀਂ ਖਾਂਦਾ ਤਾਂ ਬਹੁਤ ਤੇਜ਼ ਮਰ ਜਾਣਾ ਕਬੂਤਰ, ਗਾਰੰਟੀ ਨਹੀਂ ਕੋਈ ਕਬੂਤਰ ਦੀ।
ਲਓ ਭਾਈ, ਬਹੁਤ ਤੇਜ਼ ਜੋ ਇਹ ਦਵਾਈ ਜਿਹੜੀ ਆ, ਠੀਕ ਆ। ਤੇ ਜੇ ਦਾਣਾ ਉਹ ਨਹੀਂ ਖਾਂਦਾ ਜਾਨਵਰ, ਉਹਨੂੰ ਨਾ ਦੇ ਦਿਓ, ਤਾਂ ਤੁਹਾਡਾ ਜ਼ਾਇਆ ਹੋ ਜਾਏਗਾ ਕਬੂਤਰ।
ਉਹਨੂੰ ਨਾ ਦਿਓ।
ਤੇ ਜੇ ਕਿਸੇ ਕੋ ਪੰਜਾਹ ਕਬੂਤਰ ਹੈਗੇ ਆ ਤੇ ਅੱਧਾ ਢੱਕਣ ਪਾ ਲਓ, ਸੌ ਕਬੂਤਰ ਆ ਤੇ ਭਾਈ ਪੂਰਾ ਢੱਕਣ ਪਾ ਲਓ ਇੱਕ, ਹੈ ਨਾ।
ਬਸ ਬਸ ਬਸ।
ਤੇ ਜੇ ਕਿਸੇ ਵੀਹ ਪੰਜੀ ਕਬੂਤਰ ਹੈਗੇ ਆ ਤੇ ਉਹ ਫਿਰ ਜਿਹੜੀ ਉਹ ਸ਼ੂਗਰ ਵਾਲੀ ਸਰਿੰਜ ਆਉਂਦੀ ਆ, ਉਹਦੇ ਨਾਲ ਤੁਸੀਂ ਜਿਹੜੀ ਆ
ਹੈਲੋ। ਡੈਡੀ ਕਿੱਥੇ?
ਜ਼ੀਰੋ ਪੁਆਇੰਟ ਟੂ ਉਸ ਹਿਸਾਬ ਦੇ ਨਾਲ ਇਹਦੀ ਕੁਆਂਟਿਟੀ ਕਰ ਲਿਓ ਅਤੇ ਫਿਰ ਪਾਇਓ, ਠੀਕ ਹੈ ਜੀ।
ਬੱਲੂ, ਵੇਖੀ ਕੌਣ ਆਇਆ ਬਾਹਰ। ਜੇ ਉਹ ਹੈ ਨਾ ਕੇ ਵਾਲਾ, ਕਿੱਲੀ ਵਾਲਾ ਹੈ ਨਾ, ਦੋ ਪੇ ਲਾ ਕੇ ਲਿਆ।
ਅਤੇ ਬਾਕੀ ਤੁਹਾਨੂੰ ਆਹ ਜਾਨਵਰ ਜਿਹੜੇ ਅੰਦਰੋਂ ਸੈਕਿੰਡ ਪਾਰਟ ਸੈਕਿੰਡ ਪਾਰਟ 'ਤੇ ਸ਼ੌਂਕ ਕਰਾਉਂਦੇ ਆ, ਉੱਤੋਂ ਛੱਤ ਦਾ ਵੀ ਅਤੇ ਆਹ ਥੱਲੇ ਪਰਿੰਦਿਆਂ ਦਾ ਵੀ। ਬਾਕੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਭ ਵੀਰਾਂ ਦਾ। ਅਤੇ ਆਹ ਚੀਜ਼ ਕਿਸੇ ਨੇ ਨਹੀਂ ਵਿਖਾਈ ਹੋਊਗੀ ਅੱਜ ਤੱਕ, ਠੀਕ ਹੈ ਜੀ, ਇਹ ਨਵੀਂ ਚੀਜ਼ ਆ।